ਤੁਸੀਂ ਦੇਖ ਰਹੇ ਹੋ Dainik Savera ਟੀਵੀ। ਇਸ ਵਕਤ ਅਸੀਂ ਖੜੇ ਹਾਂ ਕਲਾਨੌਰ ਦੇ ਵਿੱਚ, ਸਾਡੇ ਛੋਟੇਪੁਰ ਸਾਹਿਬ ਮੌਜੂਦ ਨੇ। ਸਰ, ਇਹ ਜਿਹੜੀ ਸੇਵਾ ਆਈ ਹੈ, ਕਿਹੜੇ ਪਿੰਡਾਂ ਤੋਂ ਆਈ ਹੈ?
ਇਹ ਟੌਹੜਾ ਪਿੰਡ ਤੋਂ ਆਈ ਹੈ ਸਾਰੀ। ਸਰਦਾਰ ਗੁਰਚਰਨ ਸਿੰਘ ਟੌਹੜਾ ਜੀ ਦੇ ਨਗਰ ਦੀ ਸਾਰੀ ਪੰਚਾਇਤ ਆਈ ਹੈ। ਉਹਨਾਂ ਦੇ ਪਿੰਡ ਦੇ ਜ਼ਿੰਮੇਵਾਰ ਬੰਦੇ ਜਿੰਨੇ ਆਏ ਆ, ਸ਼੍ਰੋਮਣੀ ਕਮੇਟੀ ਦਾ ਮੈਂਬਰ, ਉੱਥੋਂ ਦਾ ਚੇਅਰਮੈਨ, ਉਹ ਸਾਰੇ ਇੱਥੇ ਪਹੁੰਚੇ ਆ। ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਦਾ ਇਹ ਧੰਨਵਾਦ ਕਰਦਾ ਵੀ ਅੱਜ ਦੁਸਹਿਰੇ ਵਾਲਾ ਦਿਨ ਆ, ਏਡੀ ਦੂਰ ਤੋਂ ਚੱਲ ਕੇ ਆਏ ਆ। ਮੇਰੇ ਕੋਲ ਕੋਈ ਲਫ਼ਜ਼ ਨਹੀਂ ਜਿਨ੍ਹਾਂ ਨਾਲ ਮੈਂ ਉਹਨਾਂ ਦਾ ਧੰਨਵਾਦ ਕਰਾਂ। ਅਸੀਂ ਕੋਟ ਕੋਟ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਇਹ ਸਰ, ਜਿਹੜੀ ਸੇਵਾ ਲੈ ਕੇ ਆਏ, ਇਹ ਕੀ ਕੀ ਲੈ ਕੇ ਆਏ ਔਰ ਕਿੰਨੀਆਂ ਟਰਾਲੀਆਂ ਆਈਆਂ?
ਇਹਨਾਂ ਦੇ ਵਿੱਚ ਜੀ ਪੰਜ ਅੱਠ ਟਰਾਲੀਆਂ ਲਿਆਏ ਆ, ਪੰਜ ਤੂੜੀ ਦੀਆਂ ਨੇ, ਤਿੰਨ ਟਰਾਲੀਆਂ ਇਹਨਾਂ ਦੀਆਂ ਅਚਾਰ ਦੀਆਂ ਨੇ, ਬਾਕੀ ਕਹਿੰਦੇ ਵੀ ਪੰਜ
ਅਸੀਂ ਭਰਾਵਾਂ ਨਾਲ ਖੜਨ ਦੀ ਸਾਨੂੰ ਉਹਨੇ ਹਿੰਮਤ ਬਖਸ਼ੀ ਹੈ ਤੇ ਅਸੀਂ ਆਪਣੇ ਭਰਾਵਾਂ
ਕਿੰਨੀ ਮਾਤਰਾ 'ਚ ਇਹਨਾਂ ਦੇ ਤੇਲ ਵਾਸਤੇ ਵੀ ਕੋਈ ਮਾਇਆ ਇਕੱਠੀ ਕਰਕੇ ਲਿਆਏ ਆ। ਸੋ ਜੋ ਵੀ ਲਿਆਏ ਆ, ਵੇਖੋ, ਜਦੋਂ ਕਿਸੇ ਕੋਈ ਮਦਦ ਕਰਨ ਆਉਂਦਾ, ਉਹਦੀ ਦੱਸੀ ਨਹੀਂ ਜਾਂਦੀ ਵੀ ਕੀ ਕਰਨਾ। ਅਸੀਂ ਸਮਝਦੇ ਹਾਂ ਵੀ ਜੇ ਇਹਨਾਂ ਸਾਡੀ ਲੱਖ ਦੀ ਕੀਤੀ ਤਾਂ ਅਸੀਂ ਸਮਝਦੇ ਹਾਂ 10 ਲੱਖ ਦੀ ਕਰਕੇ ਚੱਲੇ, ਜੇ 10 ਲੱਖ ਦੀ ਕੀਤੀ ਅਸੀਂ ਸਮਝਦੇ ਹਾਂ 50 ਲੱਖ ਦੀ ਕੀਤੀ ਹੈ। ਜੀ ਆਇਆਂ ਨੂੰ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਔਖੇ ਵੇਲੇ ਲੋਕਾਂ ਦੀ ਬਿਪਤਾ 'ਚ ਇਹਨਾਂ ਨੇ ਬਾਂਹ ਫੜੀ ਹੈ, ਕਿਉਂਕਿ ਕਲਾਨੌਰ ਦੇ ਆਲੇ ਦੁਆਲੇ ਦੀ ਬਹੁਤ ਨੁਕਸਾਨ ਹੋਇਆ ਸੀ, ਪਰ ਬਦਕਿਸਮਤੀ ਸੀ ਕਿ ਪਿਛਲੇ ਸਮੇਂ 'ਚ ਕਲਾਨੌਰ ਨੂੰ ਕਿਸੇ ਨੇ ਦੇਖਿਆ ਹੀ ਨਹੀਂ ਸੀ, ਬਿਲਕੁਲ ਨਜ਼ਰਅੰਦਾਜ਼ ਕੀਤਾ ਸੀ।
ਤੇ ਸਾਡੇ ਨਾਲ ਟੌਹੜਾ ਪਿੰਡ ਦੇ ਜਿਹੜੇ ਆਏ ਨੇ ਸੇਵਾ ਲੈ ਕੇ, ਸ਼੍ਰੋਮਣੀ ਕਮੇਟੀ ਦੇ ਮੈਂਬਰ ਵੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਕਿਹੜੇ ਪਿੰਡ ਤੋਂ ਆਏ ਤੇ ਆਪਾਂ ਕਿੰਨੀ ਸੇਵਾ ਲੈ ਕੇ ਆਪਾਂ ਪਹੁੰਚੇ ਹਾਂ ਕਲਾਨੌਰ?
ਅਸੀਂ ਟੌਹੜੇ ਪਿੰਡ ਤੋਂ ਆਏ ਹਾਂ। ਪੰਥ ਰਤਨ ਜਥੇਦਾਰ ਰਤਨ ਸਿੰਘ ਟੌਹੜਾ ਸਾਹਿਬ, ਉਹਨਾਂ ਦੇ ਨਗਰ ਤੋਂ ਆਇਆ। ਸਮੁੱਚੀ ਸੰਗਤ ਆਈ ਹੈ। ਹਰ ਜਾਣੀ ਕਿ ਜਿਹੜਾ ਸਾਡੇ ਪਿੰਡ ਦਾ ਵਿਅਕਤੀ, ਚਾਹੇ ਗਰੀਬ ਕਿਰਤੀ ਸਿੱਖ ਹੈ, ਚਾਹੇ ਕੋਈ ਕਿਸਾਨ ਹੈ, ਚਾਹੇ ਦੁਕਾਨਦਾਰ, ਹਰ ਵਿਅਕਤੀ ਨੇ ਯੋਗਦਾਨ ਪਾਇਆ। ਉਹਦੀ ਭਾਵਨਾ ਵੀ ਇਹ ਸੀ ਕਿ ਵੀ ਸਾਡਾ ਜਿਹੜਾ ਪੈਸਾ ਸਹੀ ਲੱਗ ਜਾਵੇ, ਕਿਉਂਕਿ ਕਈ ਵਾਰ ਇੱਕੋ ਜਗ੍ਹਾ ਪੈਸਾ ਜਾਈ ਜਾਂਦਾ। ਅਸੀਂ ਛੋਟੇਪੁਰ ਸਾਹਿਬ ਨੂੰ ਮਿਲੇ ਸੀ, ਇਹਨਾਂ ਕਿਹਾ ਜੀ ਅਸੀਂ ਛੋਟੇ ਜ਼ਿਮੀਂਦਾਰਾਂ ਨੂੰ ਡੀਜ਼ਲ ਦੇਵਾਂਗੇ। ਅਸੀਂ 5000 ਲੀਟਰ ਡੀਜ਼ਲ ਦੇ ਕੇ ਜਾ ਰਹੇ ਹਾਂ ਜਿੱਥੇ ਨਗਰ ਵੱਲੋਂ, ਤੇ ਨਾਲ ਹੀ ਅਸੀਂ 200 ਕੁਇੰਟਲ ਅਸੀਂ ਹਰਾ ਚਾਰਾ, ਡੰਗਰਾਂ ਦਾ ਜਿਹੜਾ ਚਾਰਾ, ਉਹ ਦੇ ਕੇ ਜਾ ਰਹੇ ਹਾਂ, ਪੰਜ ਟਰਾਲੀਆਂ ਤੂੜੀ ਦੀਆਂ ਨੇ, ਤਾਂ ਕਿ ਸਾਡੀ ਇੱਛਾ ਸੀਗੀ ਸੰਗਤ ਦਾ ਪੈਸਾ ਤੇ ਸਹੀ ਪਹੁੰਚ ਜਾਵੇ। ਛੋਟੇਪੁਰ ਸਾਹਿਬ ਨੇ ਕਿਹਾ ਜੀ ਮੈਂ ਇਕੱਲੇ ਇਕੱਲੇ ਦੀ ਜਿਹੜਾ ਲੋੜਵੰਦ ਵਿਅਕਤੀ ਹੈ ਉਹਦੇ ਤੱਕ ਪਹੁੰਚਾਊਂਗਾ। ਕਈ ਵਾਰ ਇੱਕੋ ਜਗ੍ਹਾ ਹੈਲਪ ਜਾਈ ਜਾਂਦੇ ਆ, ਬਾਕੀ ਬੰਦੇ ਵਾਂਝੇ ਰਹਿ ਜਾਂਦੇ ਨੇ। ਤੇ ਇਹਨਾਂ ਕਿਹਾ ਵੀ ਕਲਾਨੌਰ ਦੇ ਵਿੱਚ ਜ਼ਰੂਰਤ ਹੈ ਤੇ ਅਸੀਂ ਇੱਥੇ ਪਹੁੰਚੇ ਹਾਂ ਤੇ ਸੰਗਤ ਦਾ ਜਿਹੜਾ ਸੀ ਉਹ ਇੱਥੇ ਦੇ ਕੇ ਜਾ ਰਹੇ ਹਾਂ ਜੀ।
ਤੁਹਾਡੇ ਵੱਲੋਂ ਕਿੰਨੀਆਂ ਟਰਾਲੀਆਂ ਜਿਹੜੀਆਂ ਸੇਵਾ ਲੈ ਕੇ ਆਏ ਹੋ ਅੱਜ ਕਲਾਨੌਰ?
ਪੰਜ ਟਰਾਲੀ ਤੂੜੀ ਦੀਆਂ ਨੇ ਜੀ ਤੇ ਤਿੰਨ ਟਰਾਲੀਆਂ ਹਰਾ ਚਾਰਾ ਜੀ।
ਇਹ ਸਾਡੇ ਆਪਣੇ ਪਿੰਡ ਦੇ ਨਗਰ ਦੇ ਇਕੱਠੀ ਉਗਰਾਹੀ ਕਰਕੇ ਜਾਂ ਤੁਸੀਂ ਆਪਣੇ ਵੱਲੋਂ ਕੁਝ ਲੈ ਕੇ?
ਨਹੀਂ ਜੀ, ਇਹਦੇ ਵਿੱਚ ਸਾਡਾ ਨਗਰ ਦਾ ਯੋਗਦਾਨ ਹੈ ਤੇ ਟੌਹੜਾ ਸਾਹਿਬ ਦੀ ਜਾਚਨਾ, ਟੌਹੜਾ ਕਬੱਡੀ ਕੱਪ ਆ ਜਿਹੜਾ, ਉਹਦੇ ਮੈਂਬਰ ਨੇ 3 ਲੱਖ ਉਹਨਾਂ ਨੇ ਪਾਇਆ, 4 ਲੱਖ ਨਗਰਾਂ ਨੇ, 7 ਲੱਖ ਦਾ ਸਮਾਨ ਲੈ ਕੇ ਆਏ।
ਬਿਲਕੁਲ ਜੀ, ਜਿਵੇਂ ਤਸਵੀਰਾਂ ਦੇਖ ਸਕਦੇ ਹੋ, ਮੇਰੇ ਪਿੱਛੇ ਕਾਫੀ ਟਰਾਲੀਆਂ ਲੈ ਕੇ ਆਏ ਨੇ ਪਿੰਡ ਟੌਹੜਾ ਦੇ ਵਿੱਚੋਂ, ਉਹ ਸੇਵਾ ਕਰਨ ਦੇ ਲਈ ਆਏ ਨੇ, ਹਰਾ ਚਾਰਾ ਔਰ ਡੀਜ਼ਲ ਲੈ ਕੇ ਆਏ ਨੇ। ਤੁਸੀਂ ਦੇਖ ਰਹੇ ਹੋ Dainik Savera ਟੀਵੀ ਕਲਾਨੌਰ। ਤੁਸੀਂ ਦੇਖ ਰਹੇ ਹੋ Dainik Savera ਟੀਵੀ। ਇਸ ਵਕਤ ਅਸੀਂ ਖੜੇ ਹਾਂ ਕਲਾਨੌਰ ਦੇ ਵਿੱਚ, ਸਾਡੇ ਛੋਟੇਪੁਰ ਸਾਹਿਬ ਮੌਜੂਦ ਨੇ। ਸਰ, ਇਹ ਜਿਹੜੀ ਸੇਵਾ ਆਈ ਹੈ, ਕਿਹੜੇ ਪਿੰਡਾਂ ਤੋਂ ਆਈ ਹੈ?
ਇਹ ਟੌਹੜਾ ਪਿੰਡ ਤੋਂ ਆਈ ਹੈ ਸਾਰੀ। ਸਰਦਾਰ ਗੁਰਚਰਨ ਸਿੰਘ ਟੌਹੜਾ ਜੀ ਦੇ ਨਗਰ ਦੀ ਸਾਰੀ ਪੰਚਾਇਤ ਆਈ ਹੈ, ਉਹਨਾਂ ਦੇ ਪਿੰਡ ਦੇ ਜ਼ਿੰਮੇਵਾਰ ਬੰਦੇ ਜਿੰਨੇ ਆਏ ਆ, ਸ਼੍ਰੋਮਣੀ ਕਮੇਟੀ ਦਾ ਮੈਂਬਰ, ਉੱਥੋਂ ਦਾ ਚੇਅਰਮੈਨ, ਉਹ ਸਾਰੇ ਇੱਥੇ ਪਹੁੰਚੇ ਆ। ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਦਾ ਇਹ ਧੰਨਵਾਦ ਕਰਦਾ ਵੀ ਅੱਜ ਦੁਸਹਿਰੇ ਵਾਲਾ ਦਿਨ ਆ, ਏਡੀ ਦੂਰ ਤੋਂ ਚੱਲ ਕੇ ਆਏ ਆ। ਮੇਰੇ ਕੋਲ ਕੋਈ ਲਫ਼ਜ਼ ਨਹੀਂ ਜਿਨ੍ਹਾਂ ਨਾਲ ਮੈਂ ਉਹਨਾਂ ਦਾ ਧੰਨਵਾਦ ਕਰਾਂ। ਅਸੀਂ ਕੋਟੋ ਕੋਟ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਇਹ ਸਰ ਜਿਹੜੀ ਸੇਵਾ ਲੈ ਕੇ ਆਏ, ਇਹ ਕੀ ਕੀ ਲੈ ਕੇ ਆਏ ਆ ਔਰ ਕਿੰਨੀਆਂ ਟਰਾਲੀਆਂ ਆਈਆਂ?
ਇਹਨਾਂ ਦੇ ਵਿੱਚ ਜੀ ਪੰਜ ਅੱਠ ਟਰਾਲੀਆਂ ਲਿਆਏ ਆ, ਪੰਜ ਤੂੜੀ ਦੀਆਂ ਨੇ, ਤਿੰਨ ਟਰਾਲੀਆਂ ਇਹਨਾਂ ਦੀਆਂ ਅਚਾਰ ਦੀਆਂ ਨੇ, ਬਾਕੀ ਕਹਿੰਦੇ ਵੀ ਪੰਜ
ਅਸੀਂ ਭਰਾਵਾਂ ਨਾਲ ਖੜਨ ਦੀ ਸਾਨੂੰ ਉਹਨੇ ਸਮੱਤ ਬਖਸ਼ੀ ਹੈ ਤੇ ਅਸੀਂ ਆਪਣੇ ਭਰਾਵਾਂ
ਕਿੰਨੀ ਮਾਤਰਾ 'ਚ ਇਹਨਾਂ ਦੇ ਤੇਲ ਵਾਸਤੇ ਵੀ ਕੋਈ ਮਾਇਆ ਇਕੱਠੀ ਕਰਕੇ ਲਿਆਏ ਆ। ਸੋ ਜੋ ਵੀ ਲਿਆਏ ਆ, ਵੇਖੋ ਜਦੋਂ ਕਿਸੇ ਕੋਈ ਮਦਦ ਕਰਨ ਆਉਂਦਾ, ਉਹਦੀ ਦੱਸੀ ਨਹੀਂ ਜਾਂਦੀ ਵੀ ਕੀ ਕਰਦਾ। ਅਸੀਂ ਸਮਝਦੇ ਹਾਂ ਵੀ ਜੇ ਇਹਨਾਂ ਸਾਡੀ ਲੱਖ ਦੀ ਕੀਤੀ ਹੈ ਤਾਂ ਅਸੀਂ ਸਮਝਦੇ ਹਾਂ 10 ਲੱਖ ਦੀ ਕਰਕੇ ਚੱਲੇ, ਜੇ 10 ਲੱਖ ਦੀ ਕੀਤੀ ਅਸੀਂ ਸਮਝਦੇ ਹਾਂ 50 ਲੱਖ ਦੀ ਕੀਤੀ ਹੈ। ਇਹਨਾਂ ਜੀ ਆਇਆਂ ਨੂੰ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਔਖੇ ਵੇਲੇ ਲੋਕਾਂ ਦੀ ਬਿਪਤਾ 'ਚ ਇਹਨਾਂ ਨੇ ਬਾਂਹ ਫੜੀ ਹੈ, ਕਿਉਂਕਿ ਕਲਾਨੌਰ ਦੇ ਆਲੇ ਦੁਆਲੇ ਦੀ ਬਹੁਤ ਨੁਕਸਾਨ ਹੋਇਆ ਸੀ, ਪਰ ਬਦਕਿਸਮਤੀ ਸੀ ਕਿ ਪਿਛਲੇ ਸਮੇਂ 'ਚ ਕਲਾਨੌਰ ਨੂੰ ਕਿਸੇ ਦੇਖਿਆ ਹੀ ਨਹੀਂ ਸੀ, ਬਿਲਕੁਲ ਨਜ਼ਰਅੰਦਾਜ਼ ਕੀਤਾ ਸੀ।
ਤੇ ਸਾਡੇ ਨਾਲ ਟੌਹੜਾ ਪਿੰਡ ਦੇ ਜਿਹੜੇ ਆਏ ਨੇ ਸੇਵਾ ਲੈ ਕੇ, ਸ਼੍ਰੋਮਣੀ ਕਮੇਟੀ ਦੇ ਮੈਂਬਰ ਵੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਕਿਹੜੇ ਪਿੰਡ ਤੋਂ ਆਏ ਤੇ ਆਪਾਂ ਕਿੰਨੀ ਸੇਵਾ ਲੈ ਕੇ ਆਪਾਂ ਪਹੁੰਚੇ ਹਾਂ ਕਲਾਨੌਰ?
ਅਸੀਂ ਟੌਹੜੇ ਪਿੰਡ ਤੋਂ ਆਏ ਹਾਂ। ਪੰਥ ਰਤਨ ਜਥੇਦਾਰ ਕੰਸੀ ਟੌਹੜਾ ਸਾਹਿਬ ਉਹਨਾਂ ਦੇ ਨਗਰ ਤੋਂ ਆਇਆ। ਸਮੁੱਚੀ ਸੰਗਤ ਆਈ ਹੈ। ਹਰ ਜਾਣੀ ਕਿ ਜਿਹੜਾ ਸਾਡੇ ਪਿੰਡ ਦਾ ਵਿਅਕਤੀ, ਚਾਹੇ ਗਰੀਬ ਕਿਰਤੀ ਸਿੱਖ ਹੈ, ਚਾਹੇ ਕੋਈ ਕਿਸਾਨ ਹੈ, ਚਾਹੇ ਦੁਕਾਨਦਾਰ, ਹਰ ਵਿਅਕਤੀ ਨੇ ਯੋਗਦਾਨ ਪਾਇਆ। ਉਹਦੀ ਭਾਵਨਾ ਵੀ ਇਹ ਸੀ ਕਿ ਵੀ ਸਾਡਾ ਜਿਹੜਾ ਪੈਸਾ ਸਹੀ ਲੱਗ ਜਾਵੇ, ਕਿਉਂਕਿ ਕਈ ਵਾਰ ਇੱਕੋ ਜਗ੍ਹਾ ਪੈਸਾ ਜਾਈ ਜਾਂਦਾ। ਅਸੀਂ ਛੋਟੇਪੁਰ ਸਾਹਿਬ ਨੂੰ ਮਿਲੇ ਸੀ, ਇਹਨਾਂ ਨੇ ਕਿਹਾ ਜੀ ਅਸੀਂ ਛੋਟੇ ਜ਼ਿਮੀਂਦਾਰਾਂ ਨੂੰ ਡੀਜ਼ਲ ਦੇਵਾਂਗੇ। ਅਸੀਂ 5000 ਲੀਟਰ ਡੀਜ਼ਲ ਦੇ ਕੇ ਜਾ ਰਹੇ ਹਾਂ ਜਿੱਥੇ ਨਗਰ ਵੱਲੋਂ, ਤੇ ਨਾਲ ਹੀ ਅਸੀਂ 200 ਕੁਇੰਟਲ ਅਸੀਂ ਹਰਾ ਚਾਰਾ, ਡੰਗਰਾਂ ਦਾ ਜਿਹੜਾ ਚਾਰਾ ਉਹ ਦੇ ਕੇ ਜਾ ਰਹੇ ਹਾਂ, ਪੰਜ ਟਰਾਲੀਆਂ ਤੂੜੀ ਦੀਆਂ ਨੇ। ਤਾਂ ਕਿ ਸਾਡੀ ਇੱਛਾ ਸੀਗੀ ਸੰਗਤ ਦਾ ਪੈਸਾ ਤੇ ਸਹੀ ਪਹੁੰਚ ਜਾਵੇ। ਛੋਟੇਪੁਰ ਸਾਹਿਬ ਨੇ ਕਿਹਾ ਜੀ ਮੈਂ ਇਕੱਲੇ ਇਕੱਲੇ ਦੀ ਜਿਹੜਾ ਲੋੜਵੰਦ ਵਿਅਕਤੀ ਹੈ ਉਹਦੇ ਤੱਕ ਪਹੁੰਚਾਉਂਗਾ। ਕਈ ਵਾਰ ਇੱਕੋ ਜਗ੍ਹਾ ਹੈਲਪ ਜਾਈ ਜਾਂਦੇ ਆ, ਬਾਕੀ ਬੰਦੇ ਵਾਂਝੇ ਰਹਿ ਜਾਂਦੇ ਨੇ। ਤੇ ਇਹਨਾਂ ਕਿਹਾ ਵੀ ਕਲਾਨੌਰ ਦੇ ਵਿੱਚ ਜ਼ਰੂਰਤ ਹੈ ਤੇ ਅਸੀਂ ਇੱਥੇ ਪਹੁੰਚੇ ਹਾਂ ਤੇ ਸੰਗਤ ਦਾ ਜਿਹੜਾ ਸੀ ਉਹ ਇੱਥੇ ਦੇ ਕੇ ਜਾ ਰਹੇ ਹਾਂ ਜੀ।
ਤੁਹਾਡੇ ਵੱਲੋਂ ਕਿੰਨੀਆਂ ਟਰਾਲੀਆਂ ਜਿਹੜੀਆਂ ਸੇਵਾ ਲੈ ਕੇ ਆਏ ਹੋ ਅੱਜ ਕਲਾਨੌਰ?
ਪੰਜ ਟਰਾਲੀ ਤੂੜੀ ਦੀਆਂ ਨੇ ਜੀ ਤੇ ਤਿੰਨ ਟਰਾਲੀਆਂ ਹਰਾ ਚਾਰਾ ਹੈ।
ਇਹ ਸਾਡੇ ਆਪਣੇ ਪਿੰਡ ਦੇ ਨਗਰ ਦੇ ਇਕੱਠੀ ਉਗਰਾਹੀ ਕਰਕੇ ਜਾਂ ਤੁਸੀਂ ਆਪਣੇ ਵੱਲੋਂ ਕੁਝ ਲੈ ਕੇ?
ਨਹੀਂ ਜੀ, ਇਹਦੇ ਵਿੱਚ ਸਾਡਾ ਨਗਰ ਦਾ ਯੋਗਦਾਨ ਹੈ ਤੇ ਟੌਹੜਾ ਸਾਹਿਬ ਦੀ ਜਾਚ ਨੇ ਟੌਹੜਾ ਕਬੱਡੀ ਕੱਪ ਆ ਜਿਹੜਾ, ਉਹਦੇ ਮੈਂਬਰ ਨੇ 3 ਲੱਖ ਉਹਨਾਂ ਨੇ ਪਾਇਆ, 4 ਲੱਖ ਨਗਰਾਂ ਨੇ, 7 ਲੱਖ ਦਾ ਸਮਾਨ ਲੈ ਕੇ ਆਏ।
ਬਿਲਕੁਲ ਜੀ, ਜਿਵੇਂ ਤਸਵੀਰਾਂ ਦੇਖ ਸਕਦੇ ਹੋ, ਮੇਰੇ ਪਿੱਛੇ ਕਾਫੀ ਟਰਾਲੀਆਂ ਲੈ ਕੇ ਆਏ ਨੇ ਪਿੰਡ ਟੌਹੜਾ ਦੇ ਵਿੱਚੋਂ, ਉਹ ਸੇਵਾ ਕਰਨ ਦੇ ਲਈ ਆਏ ਨੇ, ਹਰਾ ਚਾਰਾ ਔਰ ਡੀਜ਼ਲ ਲੈ ਕੇ ਆਏ ਨੇ। ਤੁਸੀਂ ਦੇਖ ਰਹੇ ਹੋ Dainik Savera ਟੀਵੀ ਕਲਾਨੌਰ। ਤੁਸੀਂ ਦੇਖ ਰਹੇ ਹੋ Dainik Savera ਟੀਵੀ। ਇਸ ਵਕਤ ਅਸੀਂ ਖੜੇ ਹਾਂ ਕਲਾਨੌਰ ਦੇ ਵਿੱਚ, ਸਾਡੇ ਛੋਟੇਪੁਰ ਸਾਹਿਬ ਮੌਜੂਦ ਨੇ। ਸਰ, ਇਹ ਜਿਹੜੀ ਸੇਵਾ ਆਈ ਹੈ, ਕਿਹੜੇ ਪਿੰਡਾਂ ਤੋਂ ਆਈ ਹੈ?
ਉਹਨੇ ਆਪਣਾ
ਇਹ ਟੌਹੜਾ ਪਿੰਡ ਤੋਂ ਆਈ ਹੈ ਸਾਰੀ। ਸਰਦਾਰ ਗੁਰਚਰਨ ਸਿੰਘ ਟੌਹੜਾ ਜੀ ਦੇ ਨਗਰ ਦੀ ਸਾਰੀ ਪੰਚਾਇਤ ਆਈ ਹੈ, ਉਹਨਾਂ ਦੇ ਪਿੰਡ ਦੇ ਜ਼ਿੰਮੇਵਾਰ ਬੰਦੇ ਜਿੰਨੇ ਆਏ ਆ, ਸ਼੍ਰੋਮਣੀ ਕਮੇਟੀ ਦਾ ਮੈਂਬਰ, ਉੱਥੋਂ ਦਾ ਚੇਅਰਮੈਨ, ਉਹ ਸਾਰੇ ਇੱਥੇ ਪਹੁੰਚੇ ਆ। ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਦਾ ਇਹੀ ਧੰਨਵਾਦ ਕਰਦਾ ਵੀ ਅੱਜ ਦੁਸਹਿਰੇ ਵਾਲਾ ਦਿਨ ਆ, ਏਡੀ ਦੂਰ ਤੋਂ ਚੱਲ ਕੇ ਆਏ ਆ। ਮੇਰੇ ਕੋਲ ਕੋਈ ਲਫ਼ਜ਼ ਨਹੀਂ ਜਿਨ੍ਹਾਂ ਨਾਲ ਮੈਂ ਉਹਨਾਂ ਦਾ ਧੰਨਵਾਦ ਕਰਾਂ। ਅਸੀਂ ਕੋਟੋ ਕੋਟ ਉਹਨਾਂ ਦਾ ਧੰਨਵਾਦ ਕਰਦੇ
ਇਹ ਸਰ, ਜਿਹੜੀ ਸੇਵਾ ਲੈ ਕੇ ਆਏ, ਇਹ ਕੀ ਕੀ ਲੈ ਕੇ ਆਏ ਔਰ ਕਿੰਨੀਆਂ ਟਰਾਲੀਆਂ ਆਈਆਂ?
ਇਹਨਾਂ ਦੇ ਵਿੱਚ ਜੀ ਪੰਜ ਅੱਠ ਟਰਾਲੀਆਂ ਲਿਆਏ ਆ, ਪੰਜ ਤੂੜੀ ਦੀਆਂ ਨੇ, ਤਿੰਨ ਟਰਾਲੀਆਂ ਇਹਨਾਂ ਦੀਆਂ ਅਚਾਰ ਦੀਆਂ ਨੇ, ਬਾਕੀ ਕਹਿੰਦੇ ਵੀ ਪੰਜ
ਅਸੀਂ ਭਰਾਵਾਂ ਨਾਲ ਖੜਨ ਦੀ ਸਾਨੂੰ ਉਹਨੇ ਹਿੰਮਤ ਬਖਸ਼ੀ ਹੈ ਤੇ ਅਸੀਂ ਆਪਣੇ ਭਰਾਵਾਂ
ਕਿੰਨੀ ਮਾਤਰਾ 'ਚ ਇਹਨਾਂ ਦੇ ਤੇਲ ਵਾਸਤੇ ਵੀ ਕੋਈ ਮਾਇਆ ਇਕੱਠੀ ਕਰਕੇ ਲਿਆਏ ਆ। ਸੋ ਜੋ ਵੀ ਲਿਆਏ ਆ, ਵੇਖੋ ਜਦੋਂ ਕਿਸੇ ਕੋਈ ਮਦਦ ਕਰਨ ਆਉਂਦਾ, ਉਹਦੀ ਦੱਸੀ ਨਹੀਂ ਜਾਂਦੀ ਵੀ ਕੀ ਕਰਨਾ। ਅਸੀਂ ਸਮਝਦੇ ਹਾਂ ਵੀ ਜੇ ਇਹਨਾਂ ਸਾਡੀ ਲੱਖ ਦੀ ਕੀਤੀ ਤਾਂ ਅਸੀਂ ਸਮਝਦੇ ਹਾਂ 10 ਲੱਖ ਦੀ ਕਰਕੇ ਚੱਲੇ, ਜੇ 10 ਲੱਖ ਦੀ ਕੀਤੀ ਅਸੀਂ ਸਮਝਦੇ ਹਾਂ 50 ਲੱਖ ਦੀ ਕੀਤੀ। ਇਹਨਾਂ ਜੀ ਆਇਆਂ ਨੂੰ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਔਖੇ ਵੇਲੇ ਲੋਕਾਂ ਦੀ ਬਿਪਤਾ 'ਚ ਇਹਨਾਂ ਨੇ ਬਾਂਹ ਫੜੀ ਹੈ, ਕਿਉਂਕਿ ਕਲਾਨੌਰ ਦੇ ਆਲੇ ਦੁਆਲੇ ਦੀ ਬਹੁਤ ਨੁਕਸਾਨ ਹੋਇਆ ਸੀ, ਪਰ ਬਦਕਿਸਮਤੀ ਸੀ ਕਿ ਪਿਛਲੇ ਸਮੇਂ 'ਚ ਕਲਾਨੌਰ ਨੂੰ ਕਿਸੇ ਨੇ ਦੇਖਿਆ ਹੀ ਨਹੀਂ ਸੀ, ਬਿਲਕੁਲ ਨਜ਼ਰਅੰਦਾਜ਼ ਕੀਤਾ ਸੀ।
ਤੇ ਸਾਡੇ ਨਾਲ ਟੌਹੜਾ ਪਿੰਡ ਦੇ ਜਿਹੜੇ ਆਏ ਨੇ ਸੇਵਾ ਲੈ ਕੇ, ਸ਼੍ਰੋਮਣੀ ਕਮੇਟੀ ਦੇ ਮੈਂਬਰ ਵੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਕਿਹੜੇ ਪਿੰਡ ਤੋਂ ਆਏ ਤੇ ਆਪਾਂ ਕਿੰਨੀ ਸੇਵਾ ਲੈ ਕੇ ਆਪਾਂ ਪਹੁੰਚੇ ਹਾਂ ਕਲਾਨੌਰ?
ਅਸੀਂ ਟੌਹੜੇ ਪਿੰਡ ਤੋਂ ਆਏ ਹਾਂ। ਪੰਥ ਰਤਨ ਜਥੇਦਾਰ ਕੰਸੀ ਟੌਹੜਾ ਸਾਹਿਬ ਉਹਨਾਂ ਦੇ ਨਗਰ ਤੋਂ ਆਇਆ। ਸਮੁੱਚੀ ਸੰਗਤ ਆਈ ਹੈ। ਹਰ ਜਾਣੀ ਕਿ ਜਿਹੜਾ ਸਾਡੇ ਪਿੰਡ ਦਾ ਵਿਅਕਤੀ, ਚਾਹੇ ਗਰੀਬ ਕਿਰਤੀ ਸਿੱਖ ਹੈ, ਚਾਹੇ ਕੋਈ ਕਿਸਾਨ ਹੈ, ਚਾਹੇ ਦੁਕਾਨਦਾਰ, ਹਰ ਵਿਅਕਤੀ ਨੇ ਯੋਗਦਾਨ ਪਾਇਆ। ਉਹਦੀ ਭਾਵਨਾ ਵੀ ਇਹ ਸੀ ਕਿ ਵੀ ਸਾਡਾ ਜਿਹੜਾ ਪੈਸਾ ਸਹੀ ਲੱਗ ਜਾਵੇ, ਕਿਉਂਕਿ ਕਈ ਵਾਰ ਇੱਕੋ ਜਗ੍ਹਾ ਪੈਸਾ ਜਾਈ ਜਾਂਦਾ। ਅਸੀਂ ਛੋਟੇਪੁਰ ਸਾਹਿਬ ਨੂੰ ਮਿਲੇ ਸੀ, ਇਹਨਾਂ ਨੇ ਕਿਹਾ ਜੀ ਅਸੀਂ ਛੋਟੇ ਜ਼ਿਮੀਂਦਾਰਾਂ ਨੂੰ ਡੀਜ਼ਲ ਦੇਵਾਂਗੇ। ਅਸੀਂ 5000 ਲੀਟਰ ਡੀਜ਼ਲ ਦੇ ਕੇ ਜਾ ਰਹੇ ਹਾਂ ਜਿੱਥੇ ਨਗਰ ਵੱਲੋਂ, ਤੇ ਨਾਲ ਹੀ ਅਸੀਂ 200 ਕੁਇੰਟਲ ਅਸੀਂ ਹਰਾ ਚਾਰਾ, ਡੰਗਰਾਂ ਦਾ ਜਿਹੜਾ ਚਾਰਾ ਉਹ ਦੇ ਕੇ ਜਾ ਰਹੇ ਹਾਂ, ਪੰਜ ਟਰਾਲੀਆਂ ਤੂੜੀ ਦੀਆਂ ਨੇ, ਤਾਂ ਕਿ ਸਾਡੀ ਇੱਛਾ ਸੀਗੀ ਸੰਗਤ ਦਾ ਪੈਸਾ ਤੇ ਸਹੀ ਪਹੁੰਚ ਜਾਵੇ। ਛੋਟੇਪੁਰ ਸਾਹਿਬ ਨੇ ਕਿਹਾ ਜੀ ਮੈਂ ਇਕੱਲੇ ਇਕੱਲੇ ਦੀ ਜਿਹੜਾ ਲੋੜਵੰਦ ਵਿਅਕਤੀ ਹੈ ਉਹਦੇ ਤੱਕ ਪਹੁੰਚਾਊਂਗਾ। ਕਈ ਵਾਰ ਇੱਕੋ ਜਗ੍ਹਾ ਹੈਲਪ ਜਾਈ ਜਾਂਦੇ ਆ, ਬਾਕੀ ਬੰਦੇ ਵਾਂਝੇ ਰਹਿ ਜਾਂਦੇ ਨੇ। ਤੇ ਇਹਨਾਂ ਕਿਹਾ ਵੀ ਕਲਾਨੌਰ ਦੇ ਵਿੱਚ ਜ਼ਰੂਰਤ ਹੈ ਤੇ ਅਸੀਂ ਇੱਥੇ ਪਹੁੰਚੇ ਹਾਂ ਤੇ ਸੰਗਤ ਦਾ ਜਿਹੜਾ ਸੀ ਉਹ ਇੱਥੇ ਦੇ ਕੇ ਜਾ ਰਹੇ ਹਾਂ ਜੀ।
ਤੁਹਾਡੇ ਵੱਲੋਂ ਕਿੰਨੀਆਂ ਟਰਾਲੀਆਂ ਜਿਹੜੀਆਂ ਸੇਵਾ ਲੈ ਕੇ ਆਏ ਹੋ ਅੱਜ ਕਲਾਨੌਰ?
ਪੰਜ ਟਰਾਲੀ ਤੂੜੀ ਦੀਆਂ ਨੇ ਜੀ ਤੇ ਤਿੰਨ ਟਰਾਲੀਆਂ ਹਰਾ ਚਾਰਾ ਹੈ।
ਇਹ ਸਾਡੇ ਆਪਣੇ ਪਿੰਡ ਦੇ ਨਗਰ ਦੇ ਇਕੱਠੀ ਉਗਰਾਹੀ ਕਰਕੇ ਜਾਂ ਤੁਸੀਂ ਆਪਣੇ ਵੱਲੋਂ ਕੁਝ ਲੈ ਕੇ?
ਨਹੀਂ ਜੀ, ਇਹਦੇ ਵਿੱਚ ਸਾਡਾ ਨਗਰ ਦਾ ਯੋਗਦਾਨ ਹੈ ਤੇ ਟੌਹੜਾ ਸਾਹਿਬ ਦੀ ਯਾਦ ਟੌਹੜਾ ਕਬੱਡੀ ਕੱਪ ਆ ਜਿਹੜਾ, ਉਹਦੇ ਮੈਂਬਰ ਨੇ 3 ਲੱਖ ਉਹਨਾਂ ਨੇ ਪਾਇਆ, 4 ਲੱਖ ਨਗਰਾਂ ਨੇ, 7 ਲੱਖ ਦਾ ਸਮਾਨ ਲੈ ਕੇ ਆਏ।
ਬਿਲਕੁਲ ਜੀ, ਜਿਵੇਂ ਤਸਵੀਰਾਂ ਦੇਖ ਸਕਦੇ ਹੋ, ਮੇਰੇ ਪਿੱਛੇ ਕਾਫੀ ਟਰਾਲੀਆਂ ਲੈ ਕੇ ਆਏ ਨੇ ਪਿੰਡ ਟੌਹੜਾ ਦੇ ਵਿੱਚੋਂ, ਉਹ ਸੇਵਾ ਕਰਨ ਦੇ ਲਈ ਆਏ ਨੇ, ਹਰਾ ਚਾਰਾ ਔਰ ਡੀਜ਼ਲ ਲੈ ਕੇ ਆਏ ਨੇ। ਤੁਸੀਂ ਦੇਖ ਰਹੇ ਹੋ Dainik Savera ਟੀਵੀ, ਕਲਾਨੌਰ।